ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੱਲ ਕਰਾਂਗੇ ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਵੱਲੋਂ ਜਿਹੜੀ ਕਿ ਅ, ਭਰਤੀ ਮੁਹਿੰਮ ਜਾਂ ਮੈਂਬਰਸ਼ਿਪ ਜਿਹੜੀ ਕਿ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਕਿ ਲੋਕਾਂ ਨੂੰ ਸ਼ਾਮਲ ਉਹ ਕੀਤਾ ਜਾਵੇ। ਤਾਂ ਇਸ ਦੀ ਸ਼ੁਰੂਆਤ ਜਿਹੜੀ ਕਿ ਨਕੋਦਰ ਹਲਕੇ ਤੋਂ ਵੀ ਹੋ ਚੁੱਕੀ ਹੈ, ਜਿਹਦੇ ਚੱਲਦੇ ਜਿਹੜੀ ਇਹ ਮੈਂਬਰਸ਼ਿਪ ਦੀ ਸ਼ੁਰੂਆਤ ਕੀਤੀ ਜਾਣੀ ਸੀ ਨਕੋਦਰ ਹਲਕੇ ਤੋਂ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਾਂ ਜਿਹੜਾ ਕਿ ਇਸ ਦਾ ਆਗਾਜ਼ ਹੈ ਨਕੋਦਰ ਹਲਕੇ ਤੋਂ ਵੀ ਨਜ਼ਰ ਆਇਆ। ਤਾਂ ਦੱਸ ਦਈਏ ਕਿ ਹੋਰ ਵੀ ਵੱਖ-ਵੱਖ ਹਲਕਿਆਂ ਤੋਂ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਂਬਰਸ਼ਿਪ ਦੀ ਜਿਹੜੀ ਕਿ ਸ਼ੁਰੂਆਤ ਹੋ ਚੁੱਕੀ ਹੈ, ਜਿਸ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਕਿ ਮੈਂਬਰਾਂ ਨੂੰ ਉਹ ਸ਼ਾਮਿਲ ਕੀਤਾ ਜਾਵੇ। ਇਸ ਮੁਹਿੰਮ ਦੀ ਜੇਕਰ ਅਸੀਂ ਗੱਲ ਕਰੀਏ ਕਿ ਆਖਰ ਕਿਉਂ ਸ਼ੁਰੂ ਕੀਤੀ ਗਿਆ, ਤਾਂ ਕਿ ਪਾਰਟੀ ਨੂੰ ਜਿਹੜਾ ਕਿ ਜ਼ਮੀਨੀ ਪੱਧਰ ਤੇ ਮਜ਼ਬੂਤ ਕੀਤਾ ਜਾਵੇ, ਜਿਹਦੇ ਚੱਲਦੇ ਇਹਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਤਾਂ ਤਸਵੀਰਾਂ ਨਕੋਦਰ ਤੋਂ ਦੇਖਦੇ ਹਾਂ।
ਆਪਣਾ ਜਿਹੜਾ ਪਾਰਟੀ ਦਾ ਪੰਜਾਹ ਲੱਖ ਦਾ ਟੀਚਾ ਵਾ, ਹਰ ਹਲਕੇ ਨੂੰ ਆਪਾਂ ਨੂੰ ਚਾਲੀ ਹਜ਼ਾਰ ਦੇ ਕਰੀਬ ਭਰਤੀ ਮਿਲਣੀ ਆ, ਤੇ ਜਿਹਦੇ ਚੋਂ ਅੱਜ ਬੀਬੀ ਰਾਜਵਿੰਦਰ ਕੌਰ, ਮੇਰੇ ਮਾਤਾ ਜੀ ਸਾਬਕਾ ਐਮ ਐਲ ਏ, ਇਹਨਾਂ ਨੇ ਭਰਤੀ ਦੀ ਸ਼ੁਰੂਆਤ ਕੀਤੀ ਆ, ਪਹਿਲੀ ਭਰਤੀ ਆਪਦੀ ਕਰਕੇ। ਤੇ ਹੁਣ ਮੈਂ ਸਾਰੇ ਵਰਕਰ ਸਾਹਿਬਾਨਾਂ ਨੂੰ, ਸਰਕਲ ਪ੍ਰਧਾਨ ਸਾਹਿਬਾਨ ਬੈਠੇ, ਚੇਅਰਮੈਨ ਸਾਹਿਬ ਬੈਠੇ ਹਨ, ਵਰਦ ਸਾਰੇ ਲੀਡਰ ਸਾਹਿਬਾਨ ਬੈਠੇ ਆ, ਵਰਕਰ ਸਾਹਿਬਾਨ ਬੈਠੇ ਆ, ਉਹਨਾਂ ਨੂੰ ਇਹੀ ਬੇਨਤੀ ਕਰਦਾ ਕਿ ਪਿੰਡੋਂ ਪਿੰਡ ਜਾ ਕੇ ਆਪਾਂ ਮਤਲਬ ਡਟ ਕੇ ਆਪਾਂ ਵੀਹ ਤਰੀਕ ਲਾਸਟ ਆ ਇਹਦੀ, ਵੀਹ ਫਰਵਰੀ, ਤੇ ਆਪਾਂ ਡਟ ਕੇ ਪਿੰਡੋਂ ਪਿੰਡ ਭਰਤੀ ਕਰੀਏ, ਕਿਉਂਕਿ ਆਪਾਂ ਜਾਣਦੇ ਹਾਂ ਕਿ ਇੱਕ ਸ਼੍ਰੋਮਣੀ ਅਕਾਲੀ ਦਲ ਹੀ ਇੱਕ ਇਹੋ ਜਿਹੀ ਪਾਰਟੀ ਹੈ, ਇਹ ਖੇਤਰੀ ਪਾਰਟੀ ਹੈ ਜਿਹਨੇ ਪੰਜਾਬ ਦੇ ਹਿੱਤਾਂ ਦੀ, ਪੰਜਾਬ ਦੀ ਡਿਵੈਲਪਮੈਂਟ ਦੀ ਸੋਚੀ ਸੋਚਣੀ ਆ। ਕਿਉਂਕਿ ਜਿਵੇਂ ਆਪਾਂ ਜਾਣਦੇ ਹਾਂ ਕਿ ਪਿਛਲੇ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜੋ ਡਿਵੈਲਪਮੈਂਟ ਪੰਜਾਬ 'ਚ ਹੋਈ ਆ, ਉਹ ਅਕਾਲੀ ਦਲ ਨੇ ਕਰਾਈ ਆ। ਹੁਣ ਉਹ ਪੰਜ ਸਾਲ ਕਾਂਗਰਸ ਦੇ ਲੰਘ ਗਏ ਆ, ਸਾਢੇ ਤਿੰਨ ਸਾਲ ਆਮ ਆਦਮੀ ਪਾਰਟੀ ਦੇ ਲੰਘ ਗਏ। ਤੁਸੀਂ ਦੇਖਿਆ ਕਿ ਇਹਨਾਂ ਨੇ ਕੀ ਡਿਵੈਲਪਮੈਂਟ, ਇੱਕ ਨਵੀਂ ਇੱਟ ਨਹੀਂ ਲਾਈ ਇਹਨਾਂ ਨੇ। ਪਿੰਡਾਂ 'ਚ ਬੁਰਾ ਹਾਲ ਆ, ਸਿਸਟਮ ਦਾ ਪੂਰਾ ਬੁਰਾ ਹਾਲ ਆ। ਜਿੱਥੇ ਵੀ ਤੁਸੀਂ ਡਿਵੈਲਪਮੈਂਟ ਦੇਖਦੇ ਹੋ, ਇੰਡਸਟਰੀ ਸਾਡੀ ਡੇ ਬਾਈ ਡੇ ਬਾਹਰ ਜਾ ਰਹੀ ਆ, ਕਿਉਂਕਿ ਗੁੰਡਾ ਰਾਜ ਹੋਇਆ ਹੋਇਆ। ਇੰਨੀਆਂ ਇੰਡਸਟਰੀਲਿਸਟਾਂ ਨੂੰ ਫਿਰੌਤੀਆਂ ਆਉਂਦੀਆਂ ਨੇ ਤੇ ਵਿਚਾਰੇ ਉਹ ਡਰਦੇ ਦੱਸਦੇ ਨਹੀਂ। ਕਈ ਕੋਈ ਜੱਗ ਜ਼ਾਹਰ ਹੁੰਦੀ ਆ, ਜੇ ਹਜ਼ਾਰ ਮਗਰ ਦੋ ਜੱਗ ਜ਼ਾਹਰ ਹੁੰਦੀਆਂ, ਬਾਕੀ ਸਾਰੀਆਂ ਲੋਕੀ ਵਿਚਾਰੇ ਜੋ ਮੰਗਦੇ ਆ ਉਹੀ ਫਿਰੌਤੀਆਂ ਦੇ ਦਿੰਦੇ ਆ। ਸੋ ਬੜਾ ਅਨਸਟੇਬਿਲਟੀ ਆ, ਥਾਣਿਆਂ 'ਚ ਉਰੇ ਬੰਬ ਡਿੱਗ ਰਹੇ ਆ, ਨਹੀਂ ਤਾਂ ਪੁਲਿਸ ਸਟੇਸ਼ਨ ਉਹ ਅੱਗੇ ਆਪਾਂ ਪੁਲਿਸ ਸਟੇਸ਼ਨ ਨੂੰ ਸੇਫ ਮੰਨਦੇ ਆ ਕਿ ਜੇ ਕਿਸੇ ਦੇ ਕੋਈ ਇਹੋ ਜਿਹਾ ਅਨਸਰ ਮਗਰ ਵੀ ਲੱਗ ਜੇ, ਉਹ ਭੱਜ ਕੋਸ਼ਿਸ਼ ਕਰੂ ਕਿ ਭੱਜ ਕੇ ਮੈਂ ਪੁਲਿਸ ਸਟੇਸ਼ਨ ਵੜ ਜਾਂ। ਤੇ ਅੱਜ ਕੱਲ੍ਹ ਪੁਲਿਸ ਸਟੇਸ਼ਨ ਨਹੀਂ ਸੇਫ ਉਰੇ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਗ੍ਰਨੇਡ ਬੰਬਾਂ ਦੇ। ਆਹ ਥੋੜ੍ਹੇ ਜਿਹੇ ਦੋ ਮਹੀਨਿਆਂ ਦੇ ਵਿੱਚ ਵਿੱਚ ਅੱਠ ਦਸ ਗ੍ਰਨੇਡ ਬੰਬ ਡਿੱਗ ਪਏ ਆ, ਜਿਨ੍ਹਾਂ 'ਚੋਂ ਕਿੰਨੇ ਪੁਲਿਸ ਸਟੇਸ਼ਨਾਂ 'ਤੇ ਡਿੱਗੇ ਆ। ਸੋ ਇਹ ਬੜਾ ਚਿੰਤਾ ਦਾ ਵਿਸ਼ਾ। ਆਪਾਂ ਆਪਣਾ ਸੂਬਾ ਪਾਕਿਸਤਾਨ ਨਾਲ ਹੱਦ ਲੱਗਦੀ ਆ, ਸਾਨੂੰ ਉਰੇ ਸੇਫ ਸਟੇਬਲ ਸਰਕਾਰ ਚਾਹੀਦੀ ਆ। ਕਿਉਂ ਲੋਕੀ ਬਾਕੀ ਰਾਜਨੀਤੀ ਕਰਦੇ ਆ, ਰਾਜਨੀਤੀ ਕਰਨ ਆਉਂਦੇ ਆ, ਕੋਈ ਕਾਂਗਰਸ ਵਾਲਾ, ਇਹਨਾਂ ਨੇ ਤਾਂ ਸਾਰੇ ਇੰਡੀਆ 'ਚ ਰਾਜਨੀਤੀ ਕਰਨੀ ਆ, ਆਮ ਆਦਮੀ ਪਾਰਟੀ ਆ, ਇਹਨਾਂ ਨੇ ਵੀ ਇੰਡੀਆ 'ਚ ਰਾਜਨੀਤੀ ਕਰਨੀ ਹੈ, ਬੀਜੇਪੀ ਆ, ਉਹਨੇ ਵੀ ਇੰਡੀਆ 'ਚ ਰਾਜਨੀਤੀ ਕਰਨੀ ਹੈ। ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੇਵਲ ਤੇ ਕੇਵਲ ਪੰਜਾਬ ਦੀ ਰਾਜਨੀਤੀ ਕਰਨੀ ਆ, ਪੰਜਾਬ ਦੇ ਮੁੱਦਿਆਂ ਦੀ ਗੱਲ ਚੱਕਣੀ ਆ। ਜੋ ਆਪ ਪਿੱਛੇ ਤੁਸੀਂ ਆ ਵਾਇਰਲ ਹੋਈ ਸੀ ਸਿਮਰਜੀਤ ਸਿੰਘ ਬੈਂਸ ਦੀ ਇੰਟਰਵਿਊ ਵੀ, ਜਿੱਥੇ ਉਹਨੇ ਵੀ ਕਿਹਾ ਕਿ ਜੋ ਅਕਾਲੀ ਦਲ ਕਰ ਸਕਦਾ ਉਹ ਕੋਈ ਨਹੀਂ ਕਰ ਸਕਦਾ, ਚਾਹੇ ਕਹਿੰਦਾ ਮੈਂ ਕਾਂਗਰਸ 'ਚ ਹਾਂ, ਅਸੀਂ ਕਿਤੇ ਨਾ ਕਿਤੇ ਮਜਬੂਰ ਹੋ ਜਾਂਦੇ ਹਾਂ ਕਿ ਅਸੀਂ ਆਪਦੀ ਗੱਲ ਰੱਖ ਨਹੀਂ ਸਕਦੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਿਸੇ ਚੀਜ਼ ਦਾ ਕੋਈ ਡਰ ਨਹੀਂ। ਉਹਨੇ ਤਾਂ ਪੰਜਾਬ ਦੇ ਸੂਬੇ ਦੀ, ਪੰਜਾਬ ਦੀ ਬਿਹਤਰੀ ਖੇਤਰੀ ਪਾਰਟੀ ਆ, ਉਹਨੇ ਪੰਜਾਬ ਦੀ ਬਿਹਤਰੀ ਲਈ ਆਵਾਜ਼ ਉਠਾਉਣੀ ਆ। ਸੋ ਆਪਣੀ ਮਾਂ ਪਾਰਟੀ ਆ, ਇਹਨੂੰ ਆਪਾਂ ਰਲ ਕੇ ਤਕੜੇ ਹੋ ਕੇ ਸਾਰੇ ਇਹਦਾ ਸਾਥ ਦਈਏ। ਸਾਥ ਦੇ ਕੇ ਆ ਭਰਤੀ ਮੁਹਿੰਮ ਸ਼ੁਰੂ ਆ, ਇੱਕ ਇਹ ਗਰਾਊਂਡ ਲੈਵਲ ਦੀ ਹੁੰਦੀ ਹੈ ਜਿਹਦੇ ਨਾਲ ਪ੍ਰਧਾਨ ਵੀ ਬਣਨੇ ਆ, ਤੇ ਇਹ ਵੱਧ ਤੋਂ ਵੱਧ ਆਪਾਂ ਭਰਤੀ ਕਰਾ ਕੇ ਤੇ ਆਪਣੀ ਪਾਰਟੀ ਨੂੰ ਮਜ਼ਬੂਤ ਕਰੀਏ। ਸਾਰੇ ਪਿੰਡਾਂ 'ਚ ਸਾਰੇ ਗੱਲ ਕਰੋ, ਗੱਲ ਕੀ ਆਪਣੀ ਇਹ ਪਾਰਟੀ ਹੈ ਕਿ ਆਮ ਤੌਰ ਤੇ ਨੌਜਵਾਨਾਂ ਨੂੰ ਇਹ ਗੱਲ ਦਾ ਨਹੀਂ ਪਤਾ, ਨੌਜਵਾਨਾਂ ਨੂੰ ਇਹ ਸਮਝਾਉਣ ਦੀ ਲੋੜ ਆ ਕਿ ਸਾਡੀ ਮਾਂ ਪਾਰਟੀ ਇਹ ਹੈ। ਸੋ ਮੈਂ ਫਿਰ ਫਿਰ ਤੋਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਣੀ ਜਿਹੜੀ ਭਰਤੀ ਦਾ ਆਗਾਜ਼ ਹੋਇਆ ਤੇ ਆਪਾਂ ਵੀਹ ਤਰੀਕ ਤੇ ਆਪਣਾ ਚਾਲੀ ਹਜ਼ਾਰ ਦਾ ਟੀਚਾ ਤੇ ਵੱਧ ਤੋਂ ਵੱਧ ਆਪਾਂ ਭਰਤੀ ਕਰਾ ਕੇ ਪਾਰਟੀ ਨੂੰ ਤਕੜਾ ਕਰੀਏ। ਸੋ ਇੰਨੇ ਸ਼ਬਦਾਂ ਨਾਲ ਸਮਾਪਤੀ ਕਰਦਾ ਤੇ ਸਾਰੇ ਵਰਕਰ ਸਾਹਿਬਾਨਾਂ ਦਾ, ਲੀਡਰ ਸਾਹਿਬਾਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਨਿੱਕੇ ਜਿਹੇ ਸੱਦੇ ਤੇ ਆ ਕੇ ਹਾਜ਼ਰੀ ਭਰੀ। ਸੋ ਇੰਨੇ ਸ਼ਬਦਾਂ ਨਾਲ ਸਮਾਪਤੀ ਕਰਦਾ, ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੱਸ ਦਈਏ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਮੁੜ ਤੋਂ ਮਜ਼ਬੂਤ ਕਰਨ ਦੇ ਲਈ ਹੁਣ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ, ਜਿਹਦੇ ਚੱਲਦੇ ਹੁਣ ਮੁਹਿੰਮਾਂ ਦਾ ਆਗਾਜ਼ ਵੀ ਕੀਤਾ ਜਾ ਰਿਹਾ, ਤਾਂ ਹੁਣ ਮੈਂਬਰਸ਼ਿਪ ਵੀ ਜਿਹੜੀ ਕਿ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਵੱਖ-ਵੱਖ ਹਲਕਿਆਂ ਦੇ ਵਿੱਚ ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਵੱਲੋਂ ਜਿਹੜੀ ਕਿ ਇਹ ਮੈਂਬਰਸ਼ਿਪ ਦੀ ਜਿਹੜੀ ਸ਼ੁਰੂਆਤ ਕਰ ਦਿੱਤੀ ਗਈ ਹੈ, ਤੇ ਅੱਜ ਨਕੋਦਰ ਹਲਕੇ ਦੇ ਵਿੱਚ ਵੀ ਜਿਹੜਾ ਕਿ ਅਜਿਹਾ ਦੇਖਣ ਨੂੰ ਮਿਲਿਆ। Bureau report, Chankata news.